ਇਹ ਜਿਹੜਾ ਘਪਲਾ ਤੁਸੀਂ ਲਿਆਏ ਹੋ, ਸਿੱਧੇ ਤੌਰ ਤੇ ਮੁੱਖ ਮੰਤਰੀ Bhagwant Maan ਤੇ ਉਹਨਾਂ ਦੇ OSD ਰਾਜਵੀਰ ਤੇ ਇਲਜ਼ਾਮ ਲੱਗੇ ਨੇ, ਇਹ ਘਪਲਾ ਹੈ ਕੀ ਹੈ ਔਰ ਮੁੱਖ ਮੰਤਰੀ ਔਰ ਰਾਜਵੀਰ ਦਾ ਇਹਦੇ ਵਿੱਚ ਕੀ ਰੋਲ ਹੈ?
ਇਸ ਘਪਲੇ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਮੁੱਖ ਮੰਤਰੀ ਸਾਹਿਬ ਇੱਕ ਸੌ ਚੁਤਾਲੀ ਟਾਟਾ ਹਾਈਲੈਕਸ ਗੱਡੀਆਂ ਨੂੰ ਹਰੀ ਝੰਡੀ ਦਿੰਦੇ। ਜੇ ਦੂਜੇ ਪਾਸੇ ਅਸੀਂ ਦੇਖਿਆ ਜਾਵੇ ਤਾਂ ਮਰੂਤੀ ਦੀਆਂ ਇੱਕੋ ਗੱਡੀਆਂ ਆਉਂਦੀਆਂ ਨੇ ਜਿੰਦੇ ਵਿੱਚ ਪ੍ਰੋਪਰ ਐਂਬੂਲੈਂਸ ਦੀ ਸੁਵਿਧਾ ਹੁੰਦੀ ਹੈ।
ਜੀ,
ਸਰਕਾਰ ਉਹ ਵੀ ਖਰੀਦ ਸਕਦੀ ਸੀ ਜਿੰਦੀ maximum on road price I think ਸਾਢੇ ਛੇ ਲੱਖ ਦੇ ਕਰੀਬ ਹੈ, ਸੱਤ ਲੱਖ ਦੇ ਕਰੀਬ। ਔਰ ਇੱਥੇ ਗੱਡੀਆਂ ਸਰਕਾਰ ਨੇ ਖਰੀਦੀਆਂ ਸੈਂਤੀ ਲੱਖ ਰੁਪਏ ਦੇ ਹਿਸਾਬ ਨਾਲ। ਤੀਹ ਲੱਖ ਰੁਪਈਆ ਪਹਿਲੇ ਤਾਂ ਉੱਥੇ ਪਰ ਗੱਡੀ ਮਗਰ ਬਚ ਸਕਦਾ ਸੀਗਾ, ਪਰ ਨਹੀਂ ਬਚਾਇਆ ਗਿਆ। ਰਾਜਵੀਰ ਸਿੰਘ ਘੁੰਮਣ ਜੋ ਉਹਨਾਂ ਦੇ OSD ਨੇ, ਉਹਨਾਂ ਦੇ ਮਿੱਤਰ ਨੇ ਗਲੋਬ ਟੋਇਟਾ ਮੋਹਾਲੀ ਵਾਲੇ, ਉਹਨਾਂ ਨੇ ਇਹਨਾਂ ਦੇ ਦਿਮਾਗ 'ਚ ਕੋਈ ਚੀਜ਼ ਪਾਈ ਕਿ ਇਦਾਂ ਮਤਲਬ ਕਿ ਆਪਾਂ ਜੋ ਵੀ ਲੈਣ ਦੇਣ ਜਾਂ ਕੁਝ ਹੋ ਸਕਦਾ। ਰਾਜਵੀਰ ਘੁੰਮਣ ਸਾਹਿਬ ਦਾ ਦੇਖੋ ਸਰ, ਵੀ ਜਿੱਦਾਂ ਮੈਨੂੰ ਬਿੱਲ ਅਰੇਂਜ ਕੀਤੇ ਗਏ ਮੇਰੇ ਵੱਲੋਂ, ਹੁਣ ਇਹਨਾਂ ਮੈਂ ਕਈ ਬੰਦਿਆਂ ਨਾਲ ਜੁੜਿਆ, ਉਹਨਾਂ ਦੇ ਵਿੱਚੋਂ ਮੈਨੂੰ ਇਹ ਪਤਾ ਲੱਗਿਆ ਕਿ ਗਲੋਬ ਟੋਇਟਾ ਮੋਹਾਲੀ ਨੇ ਦੋ ਗੱਡੀਆਂ ਹੁਣ ਕਿਹਦੇ ਨਾਮ ਤੇ ਦਿੱਤੀਆਂ, ਉਹਨਾਂ ਦੇ ਨੰਬਰ ਕੀ ਨੇ, ਉਹਦੇ ਲਈ ਅਸੀਂ ਖੋਜ ਕਰ ਰਹੇ ਹਾਂ। ਦੋ ਇਨੋਵਾ ਗੱਡੀਆਂ ਐਜ਼ ਏ ਗਿਫਟ ਰਾਜਵੀਰ ਸਿੰਘ ਘੁੰਮਣ ਨੂੰ ਮਿਲੀਆਂ ਨੇ,
ਯਾਨੀ ਦੋ ਗੱਡੀਆਂ ਇਨੋਵਾ ਗਿਫਟ ਦਿੱਤੀਆਂ ਨੇ,
ਗਿਫਟ ਦਿੱਤੀਆਂ। ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਜੇ ਦੋ ਗੱਡੀਆਂ ਦੀ ਬਿਲਿੰਗ ਜਿੰਦੇ ਨਾਮ ਤੇ ਵੀ ਹੋਈ ਹੈ, ਉਹਦੇ ਪੈਸੇ ਕਿਹੜੇ ਖਾਤੇ ਚੋਂ ਗਲੋਬ ਟੋਇਟਾ ਨੂੰ ਮਿਲੇ, ਪਹਿਲੀ ਤਾਂ ਜਾਂਚ ਇਹ ਬਣਦੀ ਹੈ। ਔਰ ਦੂਜੀ, ਜਿਹੜਾ Toyota Kirloskar Motor India Private Limited ਹੈ, ਜਿਹੜੀ ਗੱਡੀਆਂ ਨੂੰ ਬਣਾਉਂਦੀ ਹੈ ਇੰਡੀਆ ਦੇ ਵਿੱਚ, ਉਹਦੀ ਵੀ ਜਾਂਚ ਈਡੀ ਨੂੰ ਤੇ ਸੀਬੀਆਈ ਨੂੰ ਕਰਨੀ ਚਾਹੀਦੀ ਹੈ। ਸਰ ਦੇਖੋ, ਮਾਰਕੀਟ ਦੇ ਵਿੱਚ ਸੈਂਤੀ ਲੱਖ ਵਾਲੀ ਗੱਡੀ ਬਾਈ ਲੱਖ ਦੇ ਵਿੱਚ ਵੀ ਬਿਲਿੰਗ ਹੈਗੀ ਹੈ, ਮੌਜੂਦ ਹੈ। ਕਰਨਾਟਕਾ ਦੇ ਵਿੱਚ ਬਿਲਿੰਗ ਹੋਈ ਹੈ, ਰਾਜਸਥਾਨ ਦੇ ਵਿੱਚ ਪੰਦਰਾਂ ਲੱਖ ਦੇ ਡਿਸਕਾਊਂਟ ਤੇ ਬਿਲਿੰਗ ਹੋਈ ਹੈ। ਉਸ ਤੋਂ ਬਾਅਦ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਆਰਟੀਆਈ ਪਾਈ ਡੀਜੀਪੀ ਪੰਜਾਬ ਦਾ ਪੁਲਿਸ, ਪੰਜਾਬ ਪੁਲਿਸ ਨੂੰ। ਇਹਨਾਂ ਨੇ ਮੈਨੂੰ, ਤੁਹਾਨੂੰ ਪਤਾ ਹੀ ਹੈ ਕਿ ਆਰਟੀਆਈ ਜਵਾਬ ਤਾਂ ਇਹਨਾਂ ਨੇ ਦੇਣਾ ਨਹੀਂ ਹੁੰਦਾ, ਇਹਨਾਂ ਨੇ ਗੋਲ ਮੋਲ ਕਰਕੇ ਜੀ ਆ ਫਲਾਣੀ ਧਾਰਾ ਦੇ ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਫਿਰ ਮੈਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਇਹਦੀ ਆਰਟੀਆਈ ਪਾਈ, ਉਹਨਾਂ ਦਾ ਵੀ ਸੇਮ ਮਿਲਦਾ ਜੁਲਦਾ ਜਵਾਬ, ਉਹਨਾਂ ਨੇ ਅੱਜ ਤੱਕ ਵੀ ਮਤਲਬ ਇਨਫੋਰਮੇਸ਼ਨ ਦਿੱਤੀ ਹੋਈ ਨਹੀਂ। ਤੇ ਫਿਰ ਉਸ ਤੋਂ ਬਾਅਦ ਮੇਰੇ ਵੱਲੋਂ ਦੋ ਜੁਲਾਈ ਨੂੰ ਮਾਣਯੋਗ ਡਾਇਰੈਕਟਰ ਈਡੀ ਰਾਹੁਲ ਨਵੀਨ ਜੀ ਨੂੰ ਕੰਪਲੇਂਟ ਕੀਤੀ ਗਈ ਬਾਈ ਮੇਲ, ਬਿਲਕੁਲ ਐਨਫੋਰਸਮੈਂਟ ਡਾਇਰੈਕਟੋਰੇਟ ਆਫ ਇੰਡੀਆ, ਉਹਦੇ ਵਿੱਚ ਸੀਐਮ Bhagwant Maan ਤੇ ਉਹਨਾਂ ਦੇ OSD ਰਾਜਵੀਰ ਸਿੰਘ ਘੁੰਮਣ ਦੇ ਖਿਲਾਫ।
ਈਡੀ ਨੂੰ ਤੁਸੀਂ ਕੰਪਲੇਂਟ ਕਰਤੀ ਹੈ। ਕਿਹਦੀ ਕਿਹਦੀ? ਰਾਜ।
ਪੰਜਾਬ ਦੇ ਹੋਮ ਡਿਪਾਰਟਮੈਂਟ ਦੇ ਮੁਖੀ ਨੇ ਸਾਡੇ ਸੀਐਮ ਸਾਹਿਬ, ਪਰ ਉਹਨਾਂ ਦੀ ਸਾਈਨ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ। ਹੋਮ ਡਿਪਾਰਟਮੈਂਟ ਇੰਨਾ ਸੈਂਸਿਟਿਵ ਡਿਪਾਰਟਮੈਂਟ ਹੈ ਜਿਹਦੇ 'ਚ ਤਿੰਨ ਚਾਰ ਕਰੋੜ ਲੋਕਾਂ ਦੇ ਆ ਸਿਕਿਉਰਿਟੀ ਵੀ ਜੁੜੀ ਹੋਈ ਹੈ ਨਾਲ। ਸਿੱਧਾ ਸਿੱਧਾ ਜੋ ਇਲਜ਼ਾਮ ਹੈ ਸੀਐਮ Bhagwant Maan ਔਰ ਉਹਨਾਂ ਦੇ OSD ਦੇ ਉੱਤੇ ਜਾਂਦਾ। ਸਾਡੇ ਸੋਰਸਿਸ ਇਹ ਕਹਿੰਦੇ ਨੇ ਕਿ ਪਹਿਲੇ ਇਹਨਾਂ ਨੇ ਫਾਈਲ ਦੂਜੀ ਅਪਰੂਵ ਹੋਈ, ਪਰ ਉਹਨੂੰ ਛਿੱਕੇ ਤੇ ਟੰਗ ਕੇ ਇਹਨਾਂ ਨੇ ਦੂਜੀਆਂ ਇੱਕ ਸੌ ਚੁਤਾਲੀ ਟੋਇਟਾ ਹਾਈਲੈਕਸ।
ਜੇ ਮੰਨ ਲਓ ਇਹ ਈਡੀ ਇਨਵੈਸਟੀਗੇਸ਼ਨ ਅੱਗੇ ਕਰ ਸ਼ੁਰੂ ਕਰ ਦਿੰਦੀ ਹੈ, ਸੀਬੀਆਈ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ, ਤੁਹਾਡੇ ਕੋਲੇ ਕੋਈ ਬਕਾਇਦਾ ਸਬੂਤ ਸਫੀਸ਼ੀਐਂਟ ਹੈਗੇ ਆ ਜਿਹੜੇ ਇਹ ਸਾਬਤ ਕਰ ਦੇਣ ਕਿ ਮੁੱਖ ਮੰਤਰੀ Bhagwant Maan ਤੇ ਰਾਜਵੀਰ ਨੇ ਘਪਲਾ ਕੀਤਾ?
ਮੈਂ ਸਰ ਮੈਂ ਸਰ ਪੁਖਤਾ ਸਬੂਤ ਆਪਣੀ ਸ਼ਿਕਾਇਤ ਦੇ ਨਾਲ ਦੋ ਬਿੱਲ ਲਗਾਏ ਨੇ, ਡੀਜੀਪੀ ਦਾ ਔਰ ਦੂਜਾ, ਔਰ ਹੋਮ ਮਿਨਿਸਟਰ ਹੋਮ ਮਿਨਿਸਟਰ ਦੇ ਸਾਈਨ ਤੋਂ ਬਿਨਾਂ ਕਿਵੇਂ ਪਰਚੇਜ਼ ਹੋ ਸਕਦੀ ਸਰ ਹੋਮ ਡਿਪਾਰਟਮੈਂਟ ਦੀ?
ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਵੀ ਥ੍ਰੈਟ ਕੀਤਾ ਜਾ ਰਿਹਾ ਹੈਗਾ ਔਰ ਤੁਸੀਂ ਵਾਰ-ਵਾਰ ਕੰਪਲੇਂਟਸ ਵੀ ਦੇ ਰਹੇ ਹੋ, ਪਰ ਉਹਦੇ ਤੇ ਕੁਝ ਹੋਇਆ ਨਹੀਂ।
ਮੈਂ ਸਰ ਦੋ ਵਾਰੀ Chief Director Vigilance, D G P Punjab, Bureau of Investigation, C M office, Governor office, ਸਾਰੀ ਜਗ੍ਹਾ ਕੰਪਲੇਂਟ ਦੇ ਬੈਠਾ ਕਿ ਮੈਨੂੰ ਜਿਸ ਕੇਸ 'ਚ ਮੈਂ ਮਦਈ ਆ, ਮੈਨੂੰ ਉਹਦੇ 'ਚ ਥ੍ਰੈਟ ਹੋ ਰਿਹਾ, ਗਵਾਹੀਆਂ ਤੋਂ ਮੁੱਕਰਨ ਵਾਸਤੇ ਕਹਿ ਰਿਹਾ। ਮੈਂ ਇੱਥੋਂ ਤੱਕ ਵੀ ਲਿਖ ਕੇ ਦਿੱਤਾ ਕਿ ਮੈਨੂੰ ਦੋ ਕਰੋੜ ਦੀ ਪੇਸ਼ਕਸ਼ ਵੀ ਕੀਤੀ ਗਈ ਜਿਹਦੇ ਖਿਲਾਫ ਮੇਰਾ ਕੇਸ ਹੈ।
ਕਿਹਦੇ ਵੱਲੋਂ? ਡਟੇ ਰਹੋਗੇ? ਡਰਦੇ ਤਾਂ ਨਹੀਂ?
ਸਰ ਸਰ ਦੱਬਣਾ ਡਟਣਾ ਕਿਤੇ, ਪਰਚਾ ਇੱਕ ਦੇਤਾ, ਹੁਣ ਗਿਫਟ ਮਿਲਣਾ ਹੈ, ਜਾਂ ਗੋਲੀ ਦੇ ਰੂਪ 'ਚ ਮਿਲ ਜੇ ਤੇ ਜਾਂ ਫਿਰ ਉਹ ਪਰਚੇ ਦੇ ਰੂਪ 'ਚ ਮਿਲ ਜੇ, ਗਿਫਟ ਤਾਂ ਮਿਲਣਾ ਹੀ ਹੈ, ਇਹ ਤਾਂ ਸ਼ੋਰ ਹੈ।
ਦਬਦੇ ਤਾਂ ਨਹੀਂ? ਪਿੱਛੇ ਤਾਂ ਨਹੀਂ ਹਟ ਜਾਓਗੇ? ਪਿੱਛੇ ਨਹੀਂ ਹਟਦੇ, ਪਿੱਛੇ ਨਹੀਂ ਹਟਦੇ।
ਪਿੱਛੇ ਨਹੀਂ ਹਟਣ ਵਾਲੇ ਹੈਗੇ ਜੀ, ਆਪਾਂ ਡਟ ਕੇ ਖੜੇ ਆ।
ਚਲੋ, ਅਸੀਂ ਵੀ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਵੀ ਤੁਹਾਡੇ ਨਾਲ ਆ। ਜੇ ਤੁਸੀਂ ਹਟਣ ਦੀ ਕੋਸ਼ਿਸ਼ ਵੀ ਕੀਤੀ, ਅਸੀਂ ਤੁਹਾਨੂੰ ਫੜ ਕੇ ਅੱਗੇ ਜ਼ਰੂਰ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਅਸੀਂ ਤੁਹਾਡੇ ਨਾਲ ਹਰ ਟਾਈਮ ਖੜੇ ਹਾਂ। ਜੇ ਤੁਸੀਂ ਤੁਹਾਡੇ ਕੋਲੇ ਸਾਰੇ ਸਬੂਤ ਆ ਤਾਂ ਜਦੋਂ ਮਰਜ਼ੀ ਸਾਡੇ ਚੈਨਲ, ਸਾਡੇ ਅਦਾਰੇ ਨੂੰ ਚੇਤੇ ਕਰੋਗੇ, ਅਸੀਂ ਤੁਹਾਡੇ ਬਿਲਕੁਲ ਨਾਲ ਆ। ਮੁੱਖ ਮੰਤਰੀ Bhagwant Maan ਦੇ ਉੱਪਰ ਪਹਿਲੀ ਵਾਰ ਕਰੋੜਾਂ ਦੇ ਘਪਲੇ ਦੇ ਇਲਜ਼ਾਮ ਲੱਗੇ ਨੇ ਔਰ ਉਸ ਘਪਲੇ ਨੂੰ ਉਜਾਗਰ ਕਰਨ ਵਾਲੇ ਸਤਨਾਮ ਸਿੰਘ ਧਵਨ ਸਾਡੇ ਨਾਲ ਨੇ ਔਰ ਉਹ ਹੋਰ ਵੀ ਇਸ ਮਸਲੇ 'ਚ ਨਵੇਂ ਵੱਡੇ ਖੁਲਾਸੇ ਕਰਨ ਜਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੁੱਖ ਮੰਤਰੀ Bhagwant Maan ਦੀ ਇਸ ਘਪਲੇ 'ਚ ਇਨਵੋਲਵਮੈਂਟ ਕਿਵੇਂ ਆ, ਉਹਨਾਂ ਦੇ O S D Rajveer ਦੀ ਇਹਦੇ ਵਿੱਚ ਇਨਵੋਲਵਮੈਂਟ ਕਿਵੇਂ ਹੈ, ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਊਗੀ। ਮੇਰੇ ਨਾਲ ਸਤਨਾਮ ਸਿੰਘ ਜੀ ਨੇ, ਸਭ ਤੋਂ ਪਹਿਲਾਂ ਸਵਾਗਤ ਕਰਦਾ। ਸਤਨਾਮ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ, ਕਿਰਪਾ ਜੀ।
ਹੋਰ ਠੀਕ ਠਾਕ ਹੋ ਜੀ? ਪਹਿਲਾਂ ਤਾਂ ਬਹੁਤ ਵੱਡੀ ਗੱਲ ਹੈ, ਬੜੀ ਹਿੰਮਤ ਦੀ ਗੱਲ ਹੈ ਕਿ ਮੁੱਖ ਮੰਤਰੀ ਦੇ ਖਿਲਾਫ, ਕਿਉਂਕਿ ਪਹਿਲੀ ਵਾਰੀ ਮੁੱਖ ਮੰਤਰੀ Bhagwant Maan ਹੋਰਾਂ ਦੇ ਉੱਪਰ ਇਸ ਤਰੀਕੇ ਦੇ ਇਲਜ਼ਾਮ ਕਰਪਸ਼ਨ ਦੇ ਲੱਗੇ ਹੈ ਔਰ ਤੁਹਾਨੂੰ ਤੁਹਾਡੀ ਦਲੇਰੀ ਦੀ ਦਾਦ ਦੇਣੀ ਬਣਦੀ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਇਹ ਕੱਢ ਕੇ ਲਿਆਏ ਹੋ ਘਪਲਾ। ਇਹ ਜਿਹੜਾ ਘਪਲਾ ਤੁਸੀਂ ਲਿਆਏ ਹੋ, ਸਿੱਧੇ ਤੌਰ ਤੇ ਮੁੱਖ ਮੰਤਰੀ Bhagwant Maan ਤੇ ਉਹਨਾਂ ਦੇ O S D Rajveer ਤੇ ਇਲਜ਼ਾਮ ਲੱਗੇ ਨੇ, ਇਹ ਘਪਲਾ ਹੈ ਕੀ ਹੈ ਔਰ ਮੁੱਖ ਮੰਤਰੀ ਔਰ ਰਾਜਵੀਰ ਦਾ ਇਹਦੇ ਵਿੱਚ ਕੀ ਰੋਲ ਹੈ?
ਸਰ, ਇਸ ਘਪਲੇ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਮੁੱਖ ਮੰਤਰੀ ਸਾਹਿਬ ਇੱਕ ਸੌ ਚੁਤਾਲੀ ਟਾਟਾ ਹਾਈਲੈਕਸ ਗੱਡੀਆਂ ਨੂੰ ਹਰੀ ਝੰਡੀ ਦਿੰਦੇ ਨੇ।
ਹੂੰ ਹੂੰ
ਜਦ ਮੈਂ ਉਹ ਖਬਰ ਨੂੰ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ, ਤਾਂ ਮੇਰੇ ਮਨ 'ਚ ਇੱਕ ਬਹੁਤ ਮਤਲਬ ਕਿ ਵਿਚਾਰ ਖਿਆਲ ਆਇਆ ਕਿ ਟੋਇਟਾ ਹਾਈਲੈਕਸ ਗੱਡੀ ਇੱਕ ਤਾਂ ਬਹੁਤ ਕੋਸਟਲੀ ਹੈ ਇੰਡੀਆ ਦੇ ਵਿੱਚ, ਔਰ ਇਹ ਵਰਲਡ ਦੀ ਸਭ ਤੋਂ ਬੈਸਟ ਗੱਡੀ ਮੰਨੀ ਜਾਂਦੀ ਆਫ ਰੋਡਿੰਗ ਲਈ ਜਾਂ ਜਿੱਥੇ ਬਰਫ਼ਬਾਰੀ ਹੁੰਦੀ ਉਹਨਾਂ ਲਈ।
ਹੂੰ ਹੂੰ ਹੂੰ
ਪਰ ਸਾਡੀਆਂ ਪੰਜਾਬ ਦੀਆਂ ਸੜਕਾਂ ਤਾਂ ਇੰਨੀਆਂ ਕਾਬਲ ਹੈ ਨਹੀਂ ਕਿ ਇਹਨਾਂ ਗੱਡੀਆਂ ਦੀ ਜ਼ਰੂਰਤ ਪਵੇ। ਔਰ ਐਸ ਐਸ ਐਫ ਦਾ ਸਭ ਤੋਂ ਜਿਹੜਾ ਮੁੱਖ ਕੰਮ ਸਿਰਫ ਜੋ ਦੇਖਣ ਨੂੰ ਅੱਜ ਤੱਕ ਆਇਆ ਹੈ ਕਿ ਉਹ ਸਿਰਫ ਇਹ ਹੈ ਕਿ ਜੋ ਜੇ ਕੋਈ ਸੜਕ ਤੇ ਦੁਰਘਟਨਾ ਹੁੰਦੀ ਹੈ ਤਾਂ ਉਹਦੇ ਜਿਹੜੇ ਜ਼ਖਮੀ ਹੁੰਦੇ ਨੇ ਜਾਂ ਪੀੜਤ ਹੁੰਦੇ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦਾ ਕੰਮ ਹੈ। ਇਸ ਤੋਂ ਜ਼ਿਆਦਾ ਨਥਿੰਗ, ਕੁਝ ਵੀ ਨਹੀਂ ਹੈ।
ਹੂੰ ਹੂੰ
ਜੇ ਦੂਜੇ ਪਾਸੇ ਅਸੀਂ ਦੇਖਿਆ ਜਾਵੇ ਤਾਂ ਮਰੂਤੀ ਦੀਆਂ ਇੱਕੋ ਗੱਡੀਆਂ ਆਉਂਦੀਆਂ ਨੇ, ਜਿੰਦੇ ਵਿੱਚ ਪ੍ਰੋਪਰ ਐਂਬੂਲੈਂਸ ਦੀ ਸੁਵਿਧਾ ਹੁੰਦੀ ਹੈ, ਤਾਂ ਸਰਕਾਰ ਉਹ ਵੀ ਖਰੀਦ ਸਕਦੀ ਸੀ, ਜਿੰਦੀ maximum on road price I think ਸਾਢੇ ਛੇ ਲੱਖ ਦੇ ਕਰੀਬ ਹੈ, ਸੱਤ ਲੱਖ ਦੇ ਕਰੀਬ।
ਜੀ। ਜੀ। ਜੀ।
ਔਰ ਇੱਥੇ ਗੱਡੀਆਂ ਸਰਕਾਰ ਨੇ ਖਰੀਦੀਆਂ ਸੈਂਤੀ ਲੱਖ ਰੁਪਏ ਦੇ ਹਿਸਾਬ ਨਾਲ।
ਅੱਛਾ।
ਤੀਹ ਲੱਖ ਰੁਪਈਆ ਪਹਿਲੇ ਤਾਂ ਉੱਥੇ ਪਰ ਗੱਡੀ ਮਗਰ ਬਚ ਸਕਦਾ ਸੀਗਾ, ਪਰ ਨਹੀਂ ਬਚਾਇਆ ਗਿਆ।
ਹੂੰ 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 ਅੱਛਾ।
ਚਲੋ ਇਹਨਾਂ ਨੇ ਇਸ ਪਾਲਿਸੀ ਲਿਆਂਦੀ ਕਿ ਅਸੀਂ ਤੀਹ ਲੱਖ ਰੁਪਈਆ ਪਰ ਗੱਡੀ, ਜੇ ਇੱਕ ਜੇ ਇੱਕੋ ਖਰੀਦਦੇ, ਕਿਉਂਕਿ ਉਹ ਸੱਤ ਲੱਖ ਦੀ ਗੱਡੀ ਤੇ ਕਿੱਥੇ ਸੈਂਤੀ ਲੱਖ ਦੀ।
ਕਿੰਨੇ ਲੱਖ ਰੁਪਈਆ? ਤੀਹ ਲੱਖ ਰੁਪਈਆ। ਅੱਛਾ ਅੱਛਾ। ਬਿਲਕੁਲ ਠੀਕ ਹੈ।
ਦੂਜੇ ਪਾਸੇ ਮਾਰਕੀਟ ਦੇ YouTube ਤੇ ਜਦੋਂ ਮੈਂ ਸਰਚ ਕੀਤੀ ਹਾਈਲੈਕਸ ਗੱਡੀ ਬਾਰੇ ਕਿ ਯਾਰ ਕਿੰਨੀ ਕੁ ਮਤਲਬ ਇਹਦੇ ਵਿੱਚ ਖੂਬੀਆਂ ਨੇ ਜਾਂ ਕੁਛ, ਉੱਥੇ ਮੈਨੂੰ ਕੁਝ ਵੀਡੀਓਜ਼ ਦੇਖੀਆਂ ਕਿ ਜਿੰਦੇ ਵਿੱਚ ਸੋਸ਼ਲ ਮੀਡੀਆ ਵਾਲੇ ਕਹਿ ਰਹੇ ਨੇ ਜਾਂ ਜਿਨ੍ਹਾਂ ਨੇ ਗੱਡੀਆਂ ਖਰੀਦੀਆਂ ਉਹ ਇਹ ਕਹਿ ਰਹੇ ਨੇ ਕਿ ਅਸੀਂ ਦਸ ਲੱਖ ਦੇ, ਬਾਰਾਂ ਲੱਖ ਦੇ, ਪੰਦਰਾਂ ਲੱਖ ਦੇ ਡਿਸਕਾਊਂਟ ਤੇ ਖਰੀਦੀਆਂ ਗੱਡੀਆਂ।
ਹੂੰ ਹੂੰ ਹੂੰ
ਫਿਰ ਮੇਰੇ ਮਨ ਦੇ ਵਿੱਚ ਇਹ ਸ਼ੰਕਾ ਆਈ ਕਿ ਯਾਰ ਇਹਦੇ ਵਿੱਚ ਕੁਝ ਝੋਲਮਾਲ ਹੈ।
ਹੂੰ
ਫਿਰ ਮੈਂ ਆਪਣੀ ਤਫਤੀਸ਼ ਸ਼ੁਰੂ ਕੀਤੀ, ਮੇਰੇ ਕੁਝ ਲਿੰਕਸ ਸੀਗੇ ਡਿਪਾਰਟਮੈਂਟਸ ਦੇ ਵਿੱਚ, ਤਾਂ ਉੱਥੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਇਸ ਗੱਡੀਆਂ ਨੂੰ ਖਰੀਦਣ ਤੋਂ ਪਹਿਲਾਂ ਇੱਕ ਇਸ਼ੂਜ਼ੂ ਗੱਡੀ ਹੈ ਜਿਹੜੀ ਵੀ ਕ੍ਰਾਸ ਡੀ ਮੈਕਸ, ਉਹਦੀ ਫਾਈਲ ਅਪਰੂਵ ਹੋਈ ਸੀ ਉਹ ਗੱਡੀਆਂ ਲੈਣ ਦੀ,
ਹੂੰ ਹੂੰ
ਪਰ ਐਨ ਮੌਕੇ ਤੇ ਆ ਕੇ ਉਹਨੂੰ ਰੱਦ ਕਰਕੇ ਇੱਕ ਸੌ ਚੁਤਾਲੀ ਹਾਈਲੈਕਸ ਟੋਇਟਾ ਦੀਆਂ ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ।
ਹੂੰ ਹੂੰ
ਉਹ ਕਿਉਂ ਖਰੀਦੀਆਂ ਗਈਆਂ? ਉਹਦਾ ਸਕੈਮ ਜੋ ਤੁਸੀਂ ਦੋ ਪਿਛਲੇ ਦੋ ਤਿੰਨ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਖਹਿਰਾ ਸਾਹਿਬ ਨਾਲ ਮੈਂ ਪ੍ਰੈਸ ਕਾਨਫਰੰਸ ਵੀ ਕੀਤੀ, ਉਹਦੇ 'ਚ ਅਸੀਂ ਪ੍ਰੋਪਰ ਦੱਸਿਆ ਕਿ ਉਹਦੇ ਪਿੱਛੇ ਸਿਰਫ ਜੋ ਮਕਸਦ ਸੀਗਾ ਬਾਈ ਕਰੋੜ ਰੁਪਏ ਦੇ ਘੁਟਾਲੇ ਦਾ ਮਕਸਦ ਸੀਗਾ।
ਹੂੰ ਹੂੰ
ਉਹਦੇ 'ਚ ਹੁਣ ਇਨਵੋਲਵਮੈਂਟ ਕਿਵੇਂ ਹੁੰਦੀ ਹੈ? ਰਾਜਵੀਰ ਸਿੰਘ ਘੁੰਮਣ ਜੋ ਉਹਨਾਂ ਦੇ O S D ਨੇ, ਉਹਨਾਂ ਦੇ ਮਿੱਤਰ ਨੇ ਗਲੋਬ ਟੋਇਟਾ ਮੋਹਾਲੀ ਵਾਲੇ,
ਹੂੰ ਅੱਛਾ।
ਉਹਨਾਂ ਨੇ ਇਹਨਾਂ ਦੇ ਦਿਮਾਗ 'ਚ ਕੋਈ ਚੀਜ਼ ਪਾਈ ਕਿ ਇਦਾਂ ਮਤਲਬ ਕਿ ਆਪਾਂ ਜੋ ਵੀ ਲੈਣ ਦੇਣ ਜਾਂ ਕੁਝ ਹੋ ਸਕਦਾ।
ਹੂੰ
ਵੈਸੇ ਤਾਂ ਗੱਡੀਆਂ ਜੋ ਹੈ ਕਿ ਉਹ ਜੈਮ ਪੋਰਟਲ ਤੋਂ ਖਰੀਦਣੀਆਂ ਬਣਦੀਆਂ, ਜੈਮ ਪੋਰਟਲ ਜੋ ਕਿ ਗਵਰਨਮੈਂਟ ਆਫ ਇੰਡੀਆ ਵੱਲੋਂ ਹੈ ਕਿ ਜੇ ਸਰਕਾਰ ਕੋਈ ਵੀ ਚੀਜ਼ ਪਰਚੇਜ਼ ਕਰਦੀ ਹੈ ਤਾਂ ਉਹਦੇ ਥਰੂ ਕਰਨੀ ਹੈ।
ਅੱਛਾ।
ਪਰ ਉਹਦੇ 'ਚ ਇੱਕ ਟਰਮਸ ਐਂਡ ਕੰਡੀਸ਼ਨਸ ਇਹ ਵੀ ਹੈ ਕਿ ਜੇ ਕੋਈ ਚੀਜ਼ ਉਹਦੇ ਤੇ ਜੈਮ ਪੋਰਟਲ ਤੇ ਅਵੇਲੇਬਲ ਨਹੀਂ ਹੈ ਤਾਂ ਉਹਨੂੰ ਤੁਸੀਂ ਡਾਇਰੈਕਟ ਵੈਂਡਰ ਮੈਨੂਫੈਕਚਰਿੰਗ ਮੈਨੂਫੈਕਚਰ ਤੋਂ ਖਰੀਦਣੀ ਹੈ।
ਹੂੰ
ਕੰਪ ਸਰਕਾਰ ਨੇ ਕੀਤਾ ਤਾਂ ਇਦਾਂ ਹੀ ਕਿ ਡਾਇਰੈਕਟ ਮੈਨੂਫੈਕਚਰਰ ਤੋਂ ਚੀਜ਼ ਇੱਕ ਸੌ ਚੁਤਾਲੀ ਗੱਡੀਆਂ ਖਰੀਦ ਲਈਆਂ, ਪਰ ਹੋਇਆ ਕਿ ਉਹਦੀ ਬਿਲਿੰਗ ਦੇ ਵਿੱਚ ਹੇਰਫੇਰ ਕੀਤੀ ਗਈ।
ਹੂੰ ਹੂੰ ਹੂੰ
ਇੱਕ ਪਾਸੇ ਟੋਇਟਾ ਕੰਪਨੀ ਦੇ ਜਿਹੜੇ ਮਤਲਬ ਡੀਲਰਸ਼ਿਪਸ ਨੇ, ਉਹ ਇੱਕ ਕਾਮਨ ਮੈਨ ਨੂੰ ਇੱਕ ਗੱਡੀ ਲੈਣ ਤੇ ਦਸ ਲੱਖ, ਬਾਰਾਂ ਲੱਖ, ਮੈਕਸਿਮਮ ਪੰਦਰਾਂ ਲੱਖ ਤੱਕ ਰੁਪਏ ਦਾ ਡਿਸਕਾਊਂਟ ਦੇ ਰਹੇ ਨੇ, ਔਰ ਅੱਜ ਵੀ ਦੇ ਰਹੇ ਨੇ।
ਆਮ ਬੰਦੇ ਨੂੰ।
ਇਹ ਨਹੀਂ ਕਿ ਪਹਿਲੇ ਤੋਂ, ਪਿਛਲੇ ਤਿੰਨ ਸਾਲਾਂ ਤੋਂ ਇਹ ਚੱਲ ਰਿਹਾ। ਉਹਦਾ ਰੀਜ਼ਨ ਇਹ ਹੈ ਕਿ ਟੋਇਟਾ ਹਾਈਲਕਸ ਦੀ ਰੇਟ ਬਹੁਤ ਜ਼ਿਆਦਾ ਹੋਣ ਕਰਕੇ ਇੰਡੀਆ ਦੇ ਵਿੱਚ ਡਿਮਾਂਡ ਜ਼ੀਰੋ ਹੋ ਗਈ ਸੀਗੀ, ਇਸ ਕਰਕੇ ਉਹ ਅੱਜ ਵੀ ਚੌਦਾਂ ਪੰਦਰਾਂ ਲੱਖ ਰੁਪਏ ਦਾ ਡਿਸਕਾਊਂਟ ਦੇ ਰਹੇ ਨੇ।
ਹੂੰ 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 ਦੇ ਰਹੇ।
ਔਰ ਕੱਲ ਹੀ ਸਿਰਸਾ ਸਾਹਿਬ ਨੇ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਆਪਣੇ ਨਾਮ ਤੇ ਕਿਸੇ ਡੀਲਰ ਤੋਂ ਕੋਟੇਸ਼ਨ ਲਈ, ਔਰ ਉਸ ਡੀਲਰ ਨੇ ਵੀ ਨੌ ਲੱਖ ਰੁਪਏ ਦਾ ਡਿਸਕਾਊਂਟ, ਨੌ ਲੱਖ ਵੀਹ ਹਜ਼ਾਰ ਦਾ ਡਿਸਕਾਊਂਟ ਤੇ ਅੱਸੀ ਹਜ਼ਾਰ ਦਾ ਜਿਹੜਾ ਮੰਥਲੀ ਉਹਨਾਂ ਦਾ ਚੱਲਦਾ ਹੁੰਦਾ ਕਿ ਇਸ ਮੰਥ ਅੱਸੀ ਹਜ਼ਾਰ ਦਾ, ਉਹਨਾਂ ਨੇ ਵੀ ਦਸ ਲੱਖ ਰੁਪਏ ਦਾ ਡਿਸਕਾਊਂਟ ਦੀ ਕੋਟੇਸ਼ਨ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੇਸ਼ ਕੀਤੀ।
ਦੇ ਜੀ। ਹੂੰ
ਔਰ ਮੈਂ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਆਰਟੀਆਈ ਪਾਈ, ਡੀਜੀਪੀ ਪੰਜਾਬ ਦਾ ਪੁਲਿਸ, ਪੰਜਾਬ ਪੁਲਿਸ ਨੂੰ। ਇਹਨਾਂ ਨੇ ਮੈਨੂੰ, ਤੁਹਾਨੂੰ ਪਤਾ ਹੀ ਹੈ ਕਿ ਆਰਟੀਆਈ ਜਵਾਬ ਤਾਂ ਇਹਨਾਂ ਨੇ ਦੇਣਾ ਨਹੀਂ ਹੁੰਦਾ, ਇਹਨਾਂ ਨੇ ਗੋਲ ਮੋਲ ਕਰਕੇ ਜੀ ਆ ਫਲਾਣੀ ਧਾਰਾ ਦੇ ਅਸੀਂ ਤੁਹਾਨੂੰ ਨਹੀਂ ਦੇ ਸਕਦੇ।
ਹੂੰ ਹੂੰ
ਫਿਰ ਮੈਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਇਹਦੀ ਆਰਟੀਆਈ ਪਾਈ, ਉਹਨਾਂ ਦਾ ਵੀ ਸੇਮ ਮਿਲਦਾ ਜੁਲਦਾ ਜਵਾਬ, ਉਹਨਾਂ ਨੇ ਅੱਜ ਤੱਕ ਵੀ ਮਤਲਬ ਇਨਫੋਰਮੇਸ਼ਨ ਦਿੱਤੀ ਹੋਈ ਨਹੀਂ।
ਹੂੰ ਹੂੰ
ਫਿਰ ਐਜ਼ ਇੱਕ ਕਾਮਨ ਮੈਨ ਤੇ ਇੱਕ ਮੇਰਾ ਫਰਜ਼ ਵੀ ਬਣਦਾ ਕਿ ਇਹਨੂੰ ਘਪਲੇ ਨੂੰ ਉਜਾਗਰ ਕੀਤਾ ਜਾਵੇ।
ਹੂੰ
ਤਾਂ ਫਿਰ ਮੇਰੇ ਵੱਲੋਂ ਆਪਣੇ ਸੋਰਸਿਸ ਰਾਹੀਂ ਜੋ ਡੀਜੀਪੀ ਪੰਜਾਬ ਨੂੰ ਬਿਲਿੰਗ ਹੋਈ ਛੱਤੀ ਲੱਖ ਉਨਾਨਵੇਂ ਹਜ਼ਾਰ ਨੌ ਸੌ ਤੇਈ ਰੁਪਏ ਦੇ ਸਮਥਿੰਗ, ਉਹਦਾ ਬਿੱਲ ਮੈਨੂੰ ਮਿਲਿਆ।
ਹੂੰ ਜੀ, ਹੂੰ
ਫਿਰ ਮੈਂ ਜਿਹੜੇ ਮਤਲਬ YouTube ਦੇ ਵੀਡੀਓਜ਼ ਮੈਂ ਦੇਖ ਰਿਹਾ ਸੀਗਾ, ਉਹਨਾਂ ਦੇ ਅਕੋਰਡਿੰਗ ਮੈਂ ਕਿਹਾ ਮੈਨੂੰ ਨੰਬਰ ਟਰੇਸ ਕਰਨਾ ਪਊਗਾ ਪਹਿਲੇ ਕਿਹਨਾਂ ਨੇ ਡਿਸਕਾਊਂਟ ਲਿਆ।
ਹੂੰ
ਫਿਰ ਮੈਂ ਇੱਕ ਗੱਡੀ ਮੇਰੇ ਹੱਥ ਲੱਗੀ ਜਿਹਦੇ ਵਿੱਚ ਡਿਸਕਾਊਂਟ ਤਕਰੀਬਨ ਜੋ ਬਿਲਿੰਗ ਸੀਗੀ ਛੱਬੀ ਲੱਖ ਸੋਲਾਂ ਹਜ਼ਾਰ ਰੁਪਏ ਦੀ, ਸਿੱਧਾ ਦਸ, ਸਾਢੇ ਦਸ, ਪੌਣੇ ਗਿਆਰਾਂ ਲੱਖ ਰੁਪਏ ਦਾ ਡਿਸਕਾਊਂਟ।
ਅੱਛਾ, ਦਸ ਲੱਖ ਡਿਸਕਾਊਂਟ ਦੀ। ਹੂੰ
ਕਿਉਂਕਿ ਹੁਣ ਮੈਨੂੰ ਆਰਟੀਆਈ 'ਚ ਤਾਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਨਹੀਂ। As a whistle blower, as a ਮਤਲਬ ਕਿ ਕਹਿ ਲਓ ਕਿ ਖੋਜ ਕਰਕੇ ਕਿਸੇ ਤਰੀਕੇ ਅਸੀਂ ਬਿੱਲ ਹਾਸਲ ਕੀਤੇ ਉਸ ਚੀਜ਼ ਦੇ।
ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਮੇਰੇ ਵੱਲੋਂ ਦੋ ਜੁਲਾਈ ਨੂੰ ਮਾਣਯੋਗ ਡਾਇਰੈਕਟਰ ਈਡੀ ਰਾਹੁਲ ਨਵੀਨ ਜੀ ਨੂੰ ਕੰਪਲੇਂਟ ਕੀਤੀ ਗਈ ਬਾਈ ਮੇਲ,
ਈਡੀ ਨੂੰ ਤੁਸੀਂ ਕੰਪਲੇਂਟ ਕਰਤੀ ਹੈ?
ਬਿਲਕੁਲ ਐਨਫੋਰਸਮੈਂਟ ਡਾਇਰੈਕਟੋਰੇਟ ਆਫ ਇੰਡੀਆ।
ਕਿਹਦੀ ਕਿਹਦੀ?
ਉਹਦੇ ਵਿੱਚ ਸੀਐਮ Bhagwant Maan ਤੇ ਉਹਨਾਂ ਦੇ OSD ਰਾਜਵੀਰ ਸਿੰਘ ਘੁੰਮਣ ਦੇ ਖਿਲਾਫ।
ਰਾਜਵੀਰ। ਅੱਛਾ।
ਕਿਉਂਕਿ ਦੇਖੋ, ਪੰਜਾਬ ਦੇ ਹੋਮ ਡਿਪਾਰਟਮੈਂਟ ਦੇ ਮੁਖੀ ਨੇ ਸਾਡੇ ਸੀਐਮ ਸਾਹਿਬ, ਔਰ ਉਹਨਾਂ ਦੀ ਸਾਈਨ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲ ਸਕਦਾ।
ਹੂੰ
ਹੋਮ ਡਿਪਾਰਟਮੈਂਟ ਇੰਨਾ ਸੈਂਸਿਟਿਵ ਡਿਪਾਰਟਮੈਂਟ ਹੈ ਜਿਹਦੇ 'ਚ ਤਿੰਨ ਚਾਰ ਕਰੋੜ ਲੋਕਾਂ ਦੇ ਆ ਸਿਕਿਉਰਿਟੀ ਵੀ ਜੁੜੀ ਹੋਈ ਹੈ ਨਾਲ।
ਹੂੰ ਹੂੰ
ਤਾਂ ਸਿੱਧਾ ਸਿੱਧਾ ਜੋ ਇਲਜ਼ਾਮ ਹੈ ਸੀਐਮ Bhagwant Maan ਔਰ ਉਹਨਾਂ ਦੇ OSD ਦੇ ਉੱਤੇ ਜਾਂਦਾ ਹੈ।
ਹੂੰ
ਕਿਉਂਕਿ ਪਹਿਲੇ ਦੇਖੋ ਸਾਡੇ ਸੋਰਸਿਸ ਇਹ ਕਹਿੰਦੇ ਨੇ ਕਿ ਪਹਿਲੇ ਇਹਨਾਂ ਨੇ ਫਾਈਲ ਦੂਜੀ ਅਪਰੂਵ ਹੋਈ, ਪਰ ਉਹਨੂੰ ਛਿੱਕੇ ਤੇ ਟੰਗ ਕੇ ਇਹਨਾਂ ਨੇ ਦੂਜੀਆਂ ਇੱਕ ਸੌ ਚੁਤਾਲੀ ਟੋਇਟਾ ਹਾਈਲੈਕਸ ਦੀਆਂ ਗੱਡੀਆਂ ਖਰੀਦ ਲਈਆਂ।
ਹੂੰ ਪਹਿਲਾਂ ਜਾਣੀ ਇਸ ਵਿੱਚ ਗੱਡੀ ਖਰੀਦਣੀ ਸੀ।
ਬਿਲਕੁਲ ਜੀ, ਬਿਲਕੁਲ।
Bhagwant Maan ਤਾਂ ਚਲੋ ਆਪਾਂ ਨੂੰ ਸਮਝ ਚ ਆਉਂਦੇ ਆ ਕਿ ਮੁੱਖ ਮੰਤਰੀ ਨੇ, ਚਲੋ ਤੁਸੀਂ ਉਹਨਾਂ ਤੇ ਲਾਏ ਇਲਜ਼ਾਮ ਜਾਂ ਸਿੱਧੇ ਤੌਰ ਤੇ ਉਹਨਾਂ ਦਾ ਜੋ ਵੀ ਹੋਇਆ, ਪਰ ਰਾਜਵੀਰ ਘੁੰਮਣ ਨੂੰ ਤੁਸੀਂ ਕਿਉਂ?
ਰਾਜਵੀਰ ਘੁੰਮਣ ਸਾਹਿਬ ਦਾ ਦੇਖੋ ਸਰ, ਜਿੱਦਾਂ ਹੀ ਮੈਂ ਬਿੱਲ ਸਮਝ ਲਓ ਕਿ ਜਿੱਦਾਂ ਮੈਨੂੰ ਬਿੱਲ ਅਰੇਂਜ ਕੀਤੇ ਗਏ ਮੇਰੇ ਵੱਲੋਂ, ਹੁਣ ਇਹਨਾਂ ਮੈਂ ਕਈ ਬੰਦਿਆਂ ਨਾਲ ਜੁੜਿਆ, ਉਹਨਾਂ ਦੇ ਵਿੱਚੋਂ ਮੈਨੂੰ ਇਹ ਪਤਾ ਲੱਗਿਆ ਕਿ ਗਲੋਬ ਟੋਇਟਾ ਮੋਹਾਲੀ ਨੇ ਦੋ ਗੱਡੀਆਂ ਹੁਣ ਕਿਹਦੇ ਨਾਮ ਤੇ ਦਿੱਤੀਆਂ, ਉਹਨਾਂ ਦੇ ਨੰਬਰ ਕੀ ਨੇ, ਉਹਦੇ ਲਈ ਅਸੀਂ ਖੋਜ ਕਰ ਰਹੇ ਹਾਂ।
ਹੂੰ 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 ਹੂੰ
ਦੋ ਇਨੋਵਾ ਗੱਡੀਆਂ ਐਜ਼ ਏ ਗਿਫਟ ਰਾਜਵੀਰ ਸਿੰਘ ਘੁੰਮਣ ਨੂੰ ਮਿਲੀਆਂ ਨੇ।
ਅੱਛਾ, ਮੁੱਖ ਮੰਤਰੀ Bhagwant Maan ਦੇ OSD ਰਾਜਵੀਰ ਘੁੰਮਣ ਨੂੰ ਇਸੇ ਥਾਂ ਤੋਂ ਜਿੱਥੇ ਗੱਡੀਆਂ ਲਈਆਂ ਇੱਕ ਸੌ ਚੁਤਾਲੀ, ਉਸੇ ਕੰਪਨੀ ਨੇ?
ਹਾਂਜੀ, OSD ਨੂੰ। ਹਾਂਜੀ, ਨਹੀਂ ਨਹੀਂ, ਗੱਡੀਆਂ ਜਿਹੜੀਆਂ ਸਰ ਸੇਲ ਬਾਕੀ ਇਹਨਾਂ ਨੇ ਖਰੀਦੀਆਂ ਉਹ ਡਾਇਰੈਕਟ ਮੈਨੂਫੈਕਚਰਿੰਗ ਪਲਾਂਟ ਟੋਇਟਾ ਤੋਂ ਖਰੀਦੀ, ਟੋਇਟਾ ਕਿਰਲੋਸਕਰ ਪ੍ਰਾਈਵੇਟ ਲਿਮਟਿਡ।
ਅੱਛਾ, ਉੱਥੋਂ ਹੀ ਖਰੀਦੀਆਂ ਨੇ,
ਲੇਕਿਨ ਅਨਅਫੀਸ਼ੀਅਲੀ ਇੰਟਰਮੀਡੀਏਟਰੀ ਉਹ ਸੀਗੇ ਗਲੋਬ ਟੋਇਟਾ ਵਾਲੇ,
ਜਿਹਨੇ ਦੋ ਗੱਡੀਆਂ ਇਨੋਵਾ ਗਿਫਟ ਦਿੱਤੀਆਂ ਨੇ।
ਗਿਫਟ ਦਿੱਤੀਆਂ। ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਜੇ ਦੋ ਗੱਡੀਆਂ ਦੀ ਬਿਲਿੰਗ ਜਿਹਦੇ ਨਾਮ ਤੇ ਵੀ ਹੋਈ ਹੈ, ਉਹਦੇ ਪੈਸੇ ਕਿਹੜੇ ਖਾਤੇ ਚੋਂ ਗਲੋਬ ਟੋਇਟਾ ਨੂੰ ਮਿਲੇ।
ਹੂੰ
ਕਿਹੜੇ ਖਾਤੇ 'ਚੋਂ ਗਲੋਬ ਟੋਇਟਾ ਨੂੰ ਮਿਲੇ?
ਹੂੰ
ਪਹਿਲੀ ਤਾਂ ਜਾਂਚ ਇਹ ਬਣਦੀ ਹੈ।
ਹੂੰ
ਔਰ ਦੂਜੀ, ਜਿਹੜਾ Toyota Kirloskar Motor India Private Limited ਹੈ, ਜਿਹੜੀ ਗੱਡੀਆਂ ਨੂੰ ਬਣਾਉਂਦੀ ਹੈ ਇੰਡੀਆ ਦੇ ਵਿੱਚ, ਉਹ ਉਹਦੀ ਵੀ ਜਾਂਚ ਈਡੀ ਨੂੰ ਤੇ ਸੀਬੀਆਈ ਨੂੰ ਕਰਨੀ ਚਾਹੀਦੀ ਹੈ।
ਹੂੰ ਹੂੰ
ਕਿਉਂਕਿ ਸਰ ਦੇਖੋ, ਮਾਰਕੀਟ ਦੇ ਵਿੱਚ ਸੈਂਤੀ ਲੱਖ ਵਾਲੀ ਗੱਡੀ ਬਾਈ ਲੱਖ ਦੇ ਵਿੱਚ ਵੀ ਬਿਲਿੰਗ ਹੈਗੀ ਹੈ, ਮੌਜੂਦ ਹੈ।
ਹੂੰ
ਕਰਨਾਟਕਾ ਦੇ ਵਿੱਚ ਬਿਲਿੰਗ ਹੋਈ ਹੈ, ਰਾਜਸਥਾਨ ਦੇ ਵਿੱਚ ਪੰਦਰਾਂ ਲੱਖ ਦੇ ਡਿਸਕਾਊਂਟ ਤੇ ਬਿਲਿੰਗ ਹੋਈ ਹੈ।
ਹੂੰ ਹੂੰ
ਮੇਰੇ ਸੂਤਰਾ ਕੱਲ ਮੈਂ ਦੇਖ ਰਿਹਾ ਸੀਗਾ YouTube ਤੇ, ਖਹਿਰਾ ਸਾਹਿਬ ਨੇ ਪਾਇਆ ਕਿ ਤੇਰਾਂ ਲੱਖ ਰੁਪਏ ਦਾ ਖੁਦ ਬੰਦਾ ਕਹਿ ਰਿਹਾ ਕਿ ਮੈਂ ਤੇਰਾਂ ਲੱਖ ਦਾ ਡਿਸਕਾਊਂਟ ਲਿਆ ਕਰਨਾਟਕਾ ਦੇ ਵਿੱਚ।
ਹੂੰ ਡਿਸਕਾਊਂਟ ਲਿਆ। ਹੂੰ
ਔਰ ਮੇਰੇ ਕੋਲ ਕੁਝ ਨੰਬਰ ਵੀ ਨੇ ਪੰਦਰਾਂ ਲੱਖ ਦੇ ਡਿਸਕਾਊਂਟ ਵਾਲੇ ਵੀ।
ਹੂੰ
ਮੈਂ ਉਹਨਾਂ ਦੇ ਬਿੱਲ ਅਰੇਂਜ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿਸੇ ਤਰੀਕੇ ਬਿੱਲ ਅਰੇਂਜ ਹੋ ਜਾਣ।
ਹੂੰ
ਤੇ ਇਹ ਘੁਟਾਲਾ ਪੂਰੇ ਬਾਈ ਕਰੋੜ ਰੁਪਏ ਦਾ ਬਣਦਾ ਹੈ, ਜਦ ਕਿ ਪਰਚੇਜ਼ ਸਿਰਫ ਤਰਵੰਜਾ ਕਰੋੜ ਦੀ ਹੈ।
ਹੂੰ ਅੱਛਾ।
ਟੋਟਲ ਇੱਕ ਸੌ ਚੁਤਾਲੀ ਗੱਡੀਆਂ ਦੀ।
ਅੱਛਾ, ਤੁਸੀਂ ਹੁਣ ਜਿਹੜੀ ਈਡੀ ਨੂੰ ਤੁਸੀਂ ਸ਼ਿਕਾਇਤ ਕੀਤੀ ਆ Bhagwant Maan ਤੇ ਰਾਜਵੀਰ ਦੀ, ਉਹਦੇ ਵਿੱਚ ਕੀ ਇਲਜ਼ਾਮ, ਕੀ ਮੰਗ ਕੀਤੀ ਉਹਦੇ ਵਿੱਚ?
ਮੈਂ ਸਰ ਉਹਦੇ ਵਿੱਚ ਦੇਖੋ ਮੰਗ ਇਹ ਕੀਤੀ ਹੈ ਕਿ ਦੇਖੋ, ਹੋਮ ਡਿਪਾਰਟਮੈਂਟ ਦੇ ਮੁਖੀ ਨੇ ਸੀਐਮ Bhagwant Maan, ਤੇ ਉਹਨਾਂ ਤੇ ਹੀ ਕਰਪਸ਼ਨ ਦੇ ਇਲਜ਼ਾਮ ਨੇ।
ਹੂੰ ਹੂੰ
ਨਾ ਤਾਂ ਇਹਦੇ 'ਚ ਕੋਈ ਡੀਜੀਪੀ ਪੰਜਾਬ ਕੋਈ ਕਾਰਵਾਈ ਕਰਨਗੇ, ਨਾ ਹੀ ਵਿਜੀਲੈਂਸ ਇਹਦੇ 'ਚ ਕਾਰਵਾਈ ਕਰੇਗੀ, ਕਿਉਂਕਿ ਇਹ ਸਰਕਾਰ ਦਾ ਕਹਿ ਲਓ ਕਿ ਸਰਕਾਰ ਦਾ ਆਪਣਾ ਹੀ ਵਿਭਾਗ ਹੈ ਪੰਜਾਬ ਸਰਕਾਰ ਦਾ।
ਹੂੰ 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 ਹੂੰ
ਇਸ ਕਰਕੇ ਮੈਂ ਕੁਝ ਸੁਪਰੀਮ ਕੋਰਟ ਦੇ ਜੱਜਮੈਂਟ ਦਾ ਵੀ ਜ਼ਿਕਰ ਕੀਤਾ ਉਹਦੇ ਵਿੱਚ ਕਿ ਇਹ ਕਾਰਵਾਈ ਈਡੀ ਨੂੰ। ਉਸ ਤੋਂ ਬਾਅਦ ਮੈਂ ਨੌਂ ਜੁਲਾਈ ਨੂੰ ਸੀਬੀਆਈ ਨੂੰ ਵੀ ਕੰਪਲੇਂਟ ਕੀਤੀ ਹੈ ਤੇ ਕਾਪੀ ਦੇ ਵਿੱਚ ਮੈਂ ਸ਼੍ਰੀ ਅਮਿਤ ਸ਼ਾਹ, ਸਾਡੇ ਯੂਨੀਅਨ ਹੋਮ ਮਿਨਿਸਟਰ, ਉਹਨਾਂ ਨੂੰ ਕਿਹਾ ਕਿ ਇਹ ਸੀਬੀਆਈ ਇਸ ਕੇਸ ਨੂੰ ਟੇਕ ਓਵਰ ਕਰੇ ਤੇ ਜੋ ਤਾਂ ਜੋ ਜਨਤਾ ਦੇ ਸਾਹਮਣੇ ਸੱਚ ਆ ਸਕੇ ਕਿ ਆਪਣੇ ਆਪ ਨੂੰ ਕਰਪਸ਼ਨ ਫ੍ਰੀ ਕਹਿਣ ਵਾਲੀ ਕਿ ਸਾਡਾ ਪੰਜਾਬ ਕਰਪਸ਼ਨ ਫ੍ਰੀ ਹੋ ਗਿਆ, ਇੱਦਾਂ ਕਰਪਸ਼ਨ ਫ੍ਰੀ ਨਹੀਂ ਹੁੰਦਾ।
ਹੂੰ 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 ਹੂੰ
ਜਦ ਸਾਡਾ ਮੁੱਖ ਮੰਤਰੀ ਕਰਪਸ਼ਨ ਕਰ ਰਿਹਾ ਤਾਂ ਪੰਜਾਬ ਕਰਪਸ਼ਨ ਫ੍ਰੀ ਕਿਵੇਂ ਹੋ ਜਾਏਗਾ?
ਹੂੰ
ਮੇਰੀਆਂ ਪੰਦਰਾਂ ਤੋਂ ਵੀਹ ਪੱਚੀ ਕੰਪਲੇਂਟਸ ਵਿਜੀਲੈਂਸ ਦੇ ਵਿੱਚ ਵਿਦ ਐਵੀਡੈਂਸ ਪੈਂਡਿੰਗ ਨੇ, ਜਿਨ੍ਹਾਂ 'ਚ ਪੀਸੀਐਸ ਔਰ ਪੀਟੀਐਸ ਆਫੀਸਰਸ ਨੇ ਕਿਸੇ ਨੇ ਸੱਤਰ ਲੱਖ ਰੁਪਏ ਦੇ ਟੈਕਸ ਖਾ ਲਿਆ, ਕਿਸੇ ਨੇ ਚਾਲੀ ਲੱਖ ਖਾ ਲਿਆ, ਕਿਸੇ ਨੇ ਵੀਹ ਲੱਖ ਖਾ ਲਿਆ, ਕਿਸੇ ਨੇ ਹਜ਼ਾਰ ਲਾਇਸੈਂਸ ਬਿਨਾਂ ਐਪਲੀਕੈਂਟ ਦੇ ਆਇਆ ਬਣਾਤੇ, ਉਹਨਾਂ ਦੇ ਕਾਰਵਾਈ ਨਹੀਂ ਕੀਤੀ ਜਾ ਰਹੀ ਔਰ ਉਲਟਾ ਸਾਡੇ ਤੇ ਐਲੀਗੇਸ਼ਨ ਲਾ ਕੇ ਸਾਡੇ ਤੇ ਪਰਚੇ ਦਿੱਤੇ ਜਾ ਰਹੇ ਆ।
ਹੂੰ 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 ਅੱਛਾ, ਤੁਸੀਂ ਤੁਹਾਡੇ ਤੇ ਪਰਚਾ ਦਿੱਤਾ ਗਿਆ?
ਮੇਰੇ ਤੇ ਪਰਚਾ ਦਿੱਤਾ ਗਿਆ ਜੀ ਐਜ਼ ਏ ਤਿੰਨ ਸੌ ਚੁਰਾਸੀ, ਆਈਪੀਸੀ ਤਿੰਨ ਸੌ ਚੁਰਾਸੀ ਦਾ, ਬਲੈਕਮੇਲਿੰਗ।
ਕੀ ਕਿਹਾ ਗਿਆ? ਉਹ ਕਾਹਦਾ ਹੁੰਦਾ? ਅੱਛਾ, ਤੁਹਾਡੇ ਤੇ ਬਲੈਕਮੇਲਿੰਗ ਦੇ ਇਲਜ਼ਾਮ ਲੱਗੇ। ਕਿਹਦੇ ਵੱਲੋਂ ਲਾਏ ਗਏ?
ਜਿਨ੍ਹਾਂ ਦੇ ਖਿਲਾਫ ਮੇਰੀਆਂ ਕੰਪਲੇਂਟਸ ਨੇ।
ਅੱਛਾ, ਉਹ ਕਹਿੰਦੇ ਬਲੈਕਮੇਲ ਕਰ ਰਹੇ ਆ।
ਬਲੈਕਮੇਲ ਕਰ ਰਹੇ।
ਹੂੰ ਸੱਚਮੁੱਚ ਕਰ ਰਹੇ ਸੀ ਜਾਂ ਸਿਰਫ ਡਰਦਿਆਂ ਨੇ ਹੀ ਇਲਜ਼ਾਮ ਲਾਤੇ?
ਜੇ ਮੈਂ ਸੱਚਮੁੱਚ ਕਰ ਰਿਹਾ ਤਾਂ ਮੈਂ ਤਾਂ ਹੁਣ ਸੀਐਮ Bhagwant Maan ਤੇ ਵੀ ਇਲਜ਼ਾਮ ਲਾ ਰਿਹਾ। ਹੁਣ ਹੁਣ Bhagwant Maan ਸਾਹਿਬ ਕੀ ਬਲੈਕਮੇਲ ਹੋਣਗੇ ਮੇਰੇ ਕੋਲੋਂ?
ਬਿਲਕੁਲ ਬਿਲਕੁਲ, ਜਦੋਂ ਇਹ ਇਸ ਤਰੀਕੇ ਨਾਲ ਲੜਾਈ ਨਹੀਂ ਲੜੀ ਜਾਂਦੀ। ਬਿਲਕੁਲ ਠੀਕ ਹੈ ਤੁਹਾਡੀ ਗੱਲ।
ਚਾਰ ਮਹੀਨੇ ਇੰਨੀਆਂ ਕੁ ਮਿੰਨਤਾਂ ਕਿਹਦੀ ਐਮਐਲਏ ਦੀਆਂ, ਮਿਨਿਸਟਰ ਦੀਆਂ ਕਰ ਲੀਆਂ ਜੀ। ਇਹ ਤਾਂ ਦਿੱਲੀ ਤੋਂ ਹੋਇਆ ਜੀ ਪਰਚਾ, ਵੀ ਦਿੱਲੀ ਦੇ ਬੰਦੇ ਇਨਵੋਲਵ ਨੇ ਪਰਚਾ ਕਰਾਉਣ ਦੇ ਵਿੱਚ।
ਹੂੰ ਹੂੰ
ਮੇਰੇ ਪਿੱਛੋਂ ਚਾਰ ਮਹੀਨੇ ਮੈਨੂੰ ਫਰਾਰ ਰੱਖਿਆ ਹੈ, ਤਾਂ ਮੇਰੇ ਮਾਣਯੋਗ ਹਾਈ ਕੋਰਟ ਦਾ ਸ਼ੁਕਰ ਹੈ ਕਿ ਜਿਨ੍ਹਾਂ ਨੇ ਮੈਨੂੰ ਰਿਲੀਫ ਦਿੱਤੀ।
ਹੂੰ
ਉਹਦੇ ਦੌਰਾਨ ਮੇਰੇ ਕੇਸ ਦਾ ਮੈਂ ਇੱਕ ਪਿੱਛੇ ਪਰਚਾ ਕਿਸੇ ਦੇ ਕਰਾਇਆ ਸੀ, ਉਹਦਾ ਸਰਕਾਰੀ ਗਵਾਹ ਮੁੱਕਰ ਗਿਆ। ਇੱਕ ਗਵਾਹ ਹੋਰ ਆ, ਉਹਨੂੰ ਥ੍ਰੈਟ ਹੋ ਰਿਹਾ, ਉਹ ਹਾਈ ਕੋਰਟ ਤੋਂ ਲਿਖਾ ਲਿਆ ਆ ਕਿ ਇਹਦੇ ਤੇ ਪਰਚਾ ਦਿਓ ਜਿਹੜਾ ਥ੍ਰੈਟ ਕਰ ਰਿਹਾ। ਵਿਜੀਲੈਂਸ ਉਹਦੇ ਤੇ ਪਰਚਾ ਨਹੀਂ ਦੇ ਰਹੀ, ਤਿੰਨ ਮਹੀਨੇ ਹੋ ਗਏ।
ਤੁਹਾਨੂੰ ਵੀ ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਵੀ ਥ੍ਰੈਟ ਕੀਤਾ ਜਾ ਰਿਹਾ ਹੈਗਾ ਔਰ ਤੁਸੀਂ ਵਾਰ-ਵਾਰ ਕੰਪਲੇਂਟਸ ਵੀ ਦੇ ਰਹੇ ਹੋ, ਪਰ ਉਹਦੇ ਤੇ ਕੁਝ ਹੋਇਆ ਨਹੀਂ।
ਮੈਂ ਸਰ ਦੋ ਵਾਰੀ Chief Director Vigilance, D G P Punjab, Bureau of Investigation, C M office, Governor office, ਸਾਰੀ ਜਗ੍ਹਾ ਕੰਪਲੇਂਟ ਦੇ ਬੈਠਾ ਕਿ ਮੈਨੂੰ ਜਿਸ ਕੇਸ 'ਚ ਮੈਂ ਮਦਈ ਆ, ਮੈਨੂੰ ਉਹਦੇ 'ਚ ਥ੍ਰੈਟ ਹੋ ਰਿਹਾ, ਗਵਾਹੀਆਂ ਤੋਂ ਮੁੱਕਰਨ ਵਾਸਤੇ ਕਹਿ ਰਿਹਾ। ਮੈਂ ਇੱਥੋਂ ਤੱਕ ਵੀ ਲਿਖ ਕੇ ਦਿੱਤਾ ਕਿ ਮੈਨੂੰ ਦੋ ਕਰੋੜ ਦੀ ਪੇਸ਼ਕਸ਼ ਵੀ ਕੀਤੀ ਗਈ ਜਿਹਦੇ ਖਿਲਾਫ ਮੇਰਾ ਕੇਸ ਹੈ,
ਕਿਹਦੇ ਵੱਲੋਂ? ਅੱਛਾ।
ਪਰ ਮੈਂ ਉਸ ਚੀਜ਼ ਨੂੰ ਡਿਨਾਈ ਕੀਤਾ।
ਹੂੰ
ਮੈਨੂੰ ਧਮਕੀਆਂ ਮਿਲੀਆਂ, ਮੈਂ ਉਸ ਤੋਂ ਵੀ ਨਹੀਂ ਡਰਿਆ। ਹਾਰ ਕੇ ਫਿਰ ਦਿੱਲੀ ਲੋਬੀ ਨੇ ਮੇਰੇ ਤੇ ਪਰਚਾ ਕਰਵਾਤਾ।
ਹੂੰ
ਹੁਣ ਮੈਂ ਉਸ ਬੰਦੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਹਰ ਬੰਦਾ ਜਾਣਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਮੋਸਟ ਪਾਵਰਫੁਲ ਕੌਣ ਹੈ,
ਕੇਜਰੀਵਾਲ
ਐਂਡ ਪਾਰਟੀ ਕਹਿ ਸਕਦੇ ਹਾਂ ਆਪਾਂ, ਉਹਨਾਂ ਦਾ ਹੀ ਕੋਈ ਖਾਸ ਮੈਂ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਹੂੰ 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 ਵੈਭਵ ਕੁਮਾਰ, ਵੈਭਵ ਕੁਮਾਰ। ਨਹੀਂ ਚਲੋ, ਹੁਣ ਇਹਦੇ ਤੇ ਤੁਹਾਨੂੰ ਲੱਗਦਾ ਕਿ ਈਡੀ ਦੀ ਇਨਵੋਲਵਮੈਂਟ ਇਹਦੇ ਵਿੱਚ, ਸੀਬੀਆਈ ਨੂੰ ਵੀ ਕੀਤੀ ਹੈ ਤੁਸੀਂ?
ਸੀਬੀਆਈ ਨੂੰ ਵੀ ਕੀਤੀ ਸਰ ਮੈਂ।
ਤੁਹਾਨੂੰ ਉੱਥੋਂ ਕੋਈ ਭਰੋਸਾ, ਕੋਈ ਹੁਣ ਤੱਕ ਮੇਲ ਕੋਈ ਆ ਗਈ ਹੋਵੇ?
ਨਹੀਂ, ਮੈਂ ਮੇਲ ਤਾਂ ਕੋਈ ਨਹੀਂ ਆਈ। ਮੈਂ ਰਾਹੁਲ ਨਵੀਨ ਜੀ ਜੋ ਈਡੀ ਦੇ ਡਾਇਰੈਕਟਰ ਨੇ, ਉਹਨਾਂ ਨੂੰ ਇੱਕ ਦਿਨ ਕਾਲ ਕੀਤੀ ਸੀਗੀ, ਬਟ ਮੈਨੂੰ ਕੋਈ ਰਿਸਪੌਂਸ ਉਹਨਾਂ ਨੇ ਚੰਗਾ ਨਹੀਂ ਦਿੱਤਾ।
ਹੂੰ
ਉਹਨਾਂ ਨੇ ਕਿਹਾ ਜੀ ਤੁਸੀਂ ਬਾਈ ਮੇਲ ਕਰ ਦਿਓ, ਮੇਲ ਤੁਹਾਡੀ ਜਿਹੜੀ ਹੈ ਕਿ ਅੱਗੇ ਅੱਗੇ ਅਸੀਂ ਫਾਰਵਰਡ ਕਰਤੀ ਟੀਮ ਨੂੰ।
ਹੂੰ
ਹੋਰ ਮੈਨੂੰ ਉਮੀਦ ਇਹ ਉਮੀਦ ਹੈ ਕਿ ਕਾਰਵਾਈ ਜੇ ਉਹਨਾਂ ਨੇ ਮੇਲ ਫਾਰਵਰਡ ਅੱਗੇ ਮੈਨੂੰ ਉਹਨਾਂ ਨੇ ਇਹ ਸ਼ਿਓਰਟੀ ਦਿੱਤੀ ਹੈ ਕਿ ਮੇਲ ਅੱਗੇ ਫਾਰਵਰਡ ਹੋਈ ਹੈ।
ਹੂੰ ਹੂੰ ਤੁਹਾਡੀ ਸ਼ਿਕਾਇਤ ਜਿਹੜੀ ਮੇਲ ਤੇ ਗਈ ਆ, ਔਨ ਰਿਕਾਰਡ ਗਈ, ਉਹ ਤੇ ਕੁਝ ਤਾਂ ਕਰਨਾ ਹੀ ਪਊਗਾ ਨਾ।
ਬਿਲਕੁਲ ਜੀ, ਬਿਲਕੁਲ ਸਰ।
ਜੇ ਜੇ ਮੰਨ ਲਓ ਇਹ ਈਡੀ ਇਨਵੈਸਟੀਗੇਸ਼ਨ ਅੱਗੇ ਕਰਕੇ ਸ਼ੁਰੂ ਕਰ ਦਿੰਦੀ ਹੈ, ਸੀਬੀਆਈ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ, ਤੁਹਾਡੇ ਕੋਲੇ ਕੋਈ ਬਕਾਇਦਾ ਸਬੂਤ ਸਫੀਸ਼ੀਐਂਟ ਹੈਗੇ ਆ ਜਿਹੜੇ ਇਹ ਸਾਬਤ ਕਰ ਦੇਣ ਕਿ ਮੁੱਖ ਮੰਤਰੀ Bhagwant Maan ਤੇ ਰਾਜਵੀਰ ਨੇ ਘਪਲਾ ਕੀਤਾ?
ਮੈਂ ਸਰ ਮੈਂ ਸਰ ਪੁਖਤਾ ਸਬੂਤ ਆਪਣੀ ਸ਼ਿਕਾਇਤ ਦੇ ਨਾਲ ਦੋ ਬਿੱਲ ਲਗਾਏ ਨੇ, ਡੀਜੀਪੀ ਦਾ ਔਰ ਦੂਜਾ, ਔਰ ਹੋਮ ਮਿਨਿਸਟਰ ਹੋਮ ਮਿਨਿਸਟਰ ਦੇ ਸਾਈਨ ਤੋਂ ਬਿਨਾਂ ਕਿਵੇਂ ਪਰਚੇਜ਼ ਹੋ ਸਕਦੀ ਸਰ ਹੋਮ ਡਿਪਾਰਟਮੈਂਟ ਦੀ?
ਹੂੰ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਇਹਨਾਂ ਨੇ ਡਿਸਕਾਊਂਟ ਨਹੀਂ ਲਿਆ ਤੇ ਜੇ ਪੂਰਾ ਪੈਸਾ ਇਹਨਾਂ ਨੇ ਕੰਪਨੀ ਨੂੰ ਲੈ ਤਾ, ਫਿਰ ਇਹਨਾਂ ਕੋਲੇ ਪੈਸਾ ਕਿਵੇਂ ਆਊ?
ਇਹ ਬੈਕਡੋਰ ਰਾਹੀਂ ਆਇਆ ਸਰ, ਜਿਹਨੂੰ ਆਪਾਂ ਹਵਾਲਾ ਕਹਿ ਸਕਦੇ ਹਾਂ।
ਕੈਸ਼। ਹੂੰ
ਹੁਣ ਉਹ ਹਵਾਲੇ ਰਾਹੀਂ ਜਿਵੇਂ ਪਿੱਛੇ ਇਲਜ਼ਾਮ ਲੱਗਦੇ ਰਹੇ ਕਿ ਵਿਦੇਸ਼ਾਂ ਜਾ ਰਿਹਾ ਪੈਸਾ, ਤਾਂ ਹੋਇਆ ਇਦਾਂ ਹੀ ਹੈ ਸਰ।
ਹੂੰ ਤੁਹਾਡੇ ਕਹਿਣ ਦਾ ਭਾਵ ਵੀ ਜਿਹੜਾ ਪੈਸਾ ਵੱਧ ਚਲਿਆ ਗਿਆ ਉਹਦੇ ਕੰਪਨੀ ਵਾਲੇ ਪਾਸੇ, ਉਹ ਬੈਕਡੋਰ ਰਾਹੀਂ ਇਹਨਾਂ ਨੂੰ ਦੇਤਾ, ਹਵਾਲੇ ਰਾਹੀਂ, ਚਾਹੇ ਉਹ ਬਾਹਰ ਭੇਜਤਾ, ਚਾਹੇ ਇਹਨਾਂ ਨੂੰ ਇੱਥੇ ਦੇਤਾ, ਇਹ ਇਲਜ਼ਾਮ ਨੇ ਤੁਹਾਡੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹੁਣ ਜੇ ਕਿੰਨੀ ਦੇਰ ਤੁਸੀਂ ਇਹ ਉਡੀਕੋਗੇ, ਕਿੰਨੇ ਕੁ ਦੇਰ ਤੁਸੀਂ ਉਹ ਕਰੋਗੇ ਕਿ ਜੇ ਸੀਬੀ ਤੇ ਸੀਬੀਆਈ ਤੇ ਈਡੀ ਇਹ ਤੇ ਕਾਰਵਾਈ ਆਉਣ ਵਾਲੇ ਦਿਨਾਂ 'ਚ ਹਾਲੇ ਵੀ ਨਹੀਂ ਸ਼ੁਰੂ ਕਰਦੇ ਤਾਂ ਫਿਰ ਅੱਗੇ ਕੀ ਐਕਸ਼ਨ ਹੈ?
ਮੈਂ ਸਰ ਆਪਣੀ ਤਿਆਰੀ ਪੂਰੀ ਕਰ ਰਿਹਾ, ਮੈਂ ਹਾਈ ਕੋਰਟ ਮੂਵ ਹੋ ਰਿਹਾ ਇਸ ਦੇ ਰਿਗਾਰਡਿੰਗ ਸੀਬੀਆਈ ਨੂੰ ਡਾਇਰੈਕਸ਼ਨ, ਈਡੀ ਨੂੰ ਡਾਇਰੈਕਸ਼ਨਸ ਕਰਵਾਉਣ ਵਾਸਤੇ, ਔਰ ਇਹ ਕੀਤਾ ਜਾਏ, ਸਬੂਤ ਬਕਾਇਦਾ ਹੈਗੇ ਆ।
ਅੱਛਾ। ਹੂੰ ਸਬੂਤ ਤੁਹਾਡੇ ਕੋਲੇ ਬਕਾਇਦਾ ਹੈਗੇ ਆ? ਹੂੰ
ਉਹ ਤਿੰਨ ਦਿਨ ਹੋ ਗਏ ਸਰ ਪ੍ਰੈਸ ਮੀਟ ਕੀਤੇ ਨੂੰ, ਹਜੇ ਤੱਕ ਕਿਸੇ ਦਾ ਕੋਈ ਸਪਸ਼ਟੀਕਰਨ ਹੀ ਹੈ ਨਹੀਂ ਇਸ ਮੁੱਦੇ ਦੇ ਉੱਤੇ।
ਹਾਂ, ਮੁੱਖ ਮੰਤਰੀ Bhagwant Maan ਦਾ ਇਹਦੇ ਤੇ ਜਵਾਬ ਨਹੀਂ ਆਇਆ, ਰਾਜਵੀਰ ਦਾ ਕੋਈ ਜਵਾਬ ਨਹੀਂ ਆਇਆ ਔਰ ਪੁਲਿਸ ਦਾ ਵੀ ਕੋਈ ਜਵਾਬ ਨਹੀਂ ਆਇਆ, ਔਰ ਉਹ ਵੀ ਗੱਲ ਹੈ ਕਿ ਕਿਸੇ ਐਮਐਲਏ ਮੰਤਰੀ ਦਾ ਵੀ ਨਹੀਂ ਆਇਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਵਾਕਈ ਦਾਲ 'ਚ ਕੁਝ ਕਾਲਾ ਹੈ?
ਪੂਰੀ ਦੀ ਪੂਰੀ ਦਾਲ ਕਾਲੀ ਹੈ ਜੀ, ਦਾਲ 'ਚ ਕਾਲਾ ਨਹੀਂ, ਪੂਰੀ ਦੀ ਪੂਰੀ ਦਾਲ ਹੀ ਕਾਲੀ ਹੈ।
ਹੂੰ ਹੂੰ ਆਉਣ ਵਾਲੇ ਦਿਨਾਂ 'ਚ ਡਟੇ ਰਹੋਗੇ, ਡਰਦੇ ਤਾਂ ਨਹੀਂ, ਦਬਦੇ ਤਾਂ ਨਹੀਂ, ਪਿੱਛੇ ਤਾਂ ਨਹੀਂ ਹਟ ਜਾਓਗੇ?
ਸਰ ਸਰ ਦੱਬਣਾ ਡਟਣਾ ਕਿਤੇ, ਪਰਚਾ ਇੱਕ ਦੇਤਾ, ਹੁਣ ਗਿਫਟ ਮਿਲਣਾ ਹੈ ਜਾਂ ਗੋਲੀ ਦੇ ਰੂਪ 'ਚ ਮਿਲ ਜੇ ਤੇ ਜਾਂ ਫਿਰ ਉਹ ਪਰਚੇ ਦੇ ਰੂਪ 'ਚ ਮਿਲ ਜੇ, ਗਿਫਟ ਤਾਂ ਮਿਲਣਾ ਹੀ ਹੈ, ਇਹ ਤਾਂ ਸ਼ੋਰ ਹੈ।
ਪਿੱਛੇ ਨਹੀਂ ਹਟਦੇ, ਪਿੱਛੇ ਨਹੀਂ ਹਟਦੇ।
ਪਿੱਛੇ ਨਹੀਂ ਹਟਣ ਵਾਲੇ ਹੈ ਜੀ ਆਪਾਂ।
ਹੂੰ
ਜੇ ਪਿੱਛੇ ਹਟਣਾ ਹੁੰਦਾ ਤਾਂ ਸ਼ਾਇਦ ਪੰਜਾਬ ਦੇ ਮੋਸਟ ਪਾਵਰਫੁਲ ਪਰਸਨ ਦੇ ਉੱਤੇ ਐਲੀਗੇਸ਼ਨ ਨਾ ਲਾਉਂਦੇ ਆਪਾਂ।
ਹੂੰ ਇਸ ਮਸਲੇ ਨੂੰ ਅੰਜਾਮ ਤੱਕ ਪਹੁੰਚਾ ਕੇ ਰਹੋਗੇ?
ਬਿਲਕੁਲ ਜੀ ਬਿਲਕੁਲ, ਡਟ ਕੇ ਖੜੇ ਆ।
ਹੂੰ ਚਲੋ, ਅਸੀਂ ਵੀ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਵੀ ਤੁਹਾਡੇ ਨਾਲ ਆ। ਜੇ ਤੁਸੀਂ ਹਟਣ ਦੀ ਕੋਸ਼ਿਸ਼ ਵੀ ਕੀਤੀ, ਅਸੀਂ ਤੁਹਾਨੂੰ ਫੜ ਕੇ ਅੱਗੇ ਜ਼ਰੂਰ ਕਰਾਂਗੇ।
ਬਿਲਕੁਲ ਜੀ ਬਿਲਕੁਲ,
ਅਸੀਂ ਤੁਹਾਡੇ ਨਾਲ ਹਰ ਟਾਈਮ ਖੜੇ ਹਾਂ। ਜੇ ਤੁਸੀਂ ਤੁਹਾਡੇ ਕੋਲੇ ਸਾਰੇ ਸਬੂਤ ਆ ਤਾਂ ਜਦੋਂ ਮਰਜ਼ੀ ਸਾਡੇ ਚੈਨਲ, ਸਾਡੇ ਅਦਾਰੇ ਨੂੰ ਚੇਤੇ ਕਰੋਗੇ, ਅਸੀਂ ਤੁਹਾਡੇ ਬਿਲਕੁਲ ਨਾਲ ਆ। ਔਰ ਪ੍ਰਮਾਤਮਾ ਤੁਹਾਨੂੰ ਬਲ ਬਖਸ਼ੇ ਇਸ ਤਰੀਕੇ ਨਾਲ ਕੰਮ ਕਰਨ ਦਾ। ਕੀਮਤੀ ਸਮਾਂ ਦਿੱਤਾ ਤੁਹਾਡਾ, ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ।
ਤਾਂ ਇਹ ਸੀ ਸਤਨਾਮ ਸਿੰਘ ਧਵਨ ਜੀ, ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ ਨੇ, ਇਲਜ਼ਾਮ ਲਗਾਏ ਆ। ਸਿਰਫ ਇਲਜ਼ਾਮ ਨਹੀਂ ਨੇ, ਉਹਨਾਂ ਦੇ ਕੋਲ ਸਬੂਤ ਵੀ ਨੇ। ਔਰ ਉਹਨਾਂ ਨੇ ਕਿਹਾ ਕਿ ਜੇਕਰ ਈਡੀ ਸੀਬੀਆਈ ਇਹਦੇ ਵਿੱਚ ਜਾਂਚ ਸ਼ੁਰੂ ਕਰਦੀ ਹੈ ਤਾਂ ਮੈਂ ਬਕਾਇਦਾ ਤੌਰ ਤੇ ਸਾਰੇ ਪ੍ਰੂਫ, ਸਾਰੇ ਤੱਥ ਜਿਹੜੇ ਆ ਉਹ ਈਡੀ ਤੇ ਸੀਬੀਆਈ ਨੂੰ ਦੇਵਾਂਗਾ। ਔਰ ਜੇਕਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਈਡੀ ਤੇ ਸੀਬੀਆਈ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਕਰਦੇ ਤਾਂ ਮੈਂ ਜਲਦ ਇਸ ਮਸਲੇ ਨੂੰ ਲੈ ਕੇ ਕੋਰਟ ਦਾ ਦਰਵਾਜ਼ਾ ਵੀ ਖਟਖਟਾਵਾਂਗਾ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad Tv, ਲੁਧਿਆਣਾ।